ਮੁਖਤਿਆਰ ਸਿੰਘ ਕਹਿ ਰਹੇ ਨੇ ਸੁਪਰੀਮ ਕੋਰਟ ਦਾ ਵਰਡਿਕਟ ਹੈ ਕਿ ਜਿੰਨਾ ਚਿਰ ਡਾਇਰੈਕਟ ਲਿੰਕ ਨਹੀਂ ਬਣਦਾ ਤਾਂ ਸੁਸਾਈਡ ਕੇਸ 'ਚ ਸਜ਼ਾ ਨਹੀਂ ਹੋ ਸਕਦੀ। ਹਾਂ ਬਿਲਕੁਲ, ਮੈਂ ਉਹੀ ਕਹਿ ਰਿਹਾ ਸਰ ਕਿ ਜਿਹੜੀ ਸਰਕਾਰ ਹੁੰਦੀ ਆ ਨਾ ਸਾਹਿਬ, ਪੁਲਿਸ ਹੁੰਦੀ ਆ, ਕਿੰਨੇ ਮਾਮਲੇ ਆ ਜਿਨ੍ਹਾਂ ਦੇ ਵਿੱਚ ਇਹਨਾਂ ਨੇ SIT ਬਣਾਤੀ, FIR ਕੱਟਤੀ, ਸਭ ਉਹ ਜਿਉਂਦੇ ਤਿਉਂ ਪਏ ਆ ਸਰ, ਜਿਉਂਦੇ ਤਿਉਂ ਪਏ ਆ।
ਹੂੰ। ਜੀ, ਜੀ। ਹੂੰ। ਜੀ, ਜੀ, ਜੀ।
ਹੋਰ ਤੁਹਾਨੂੰ ਦੱਸ ਦਿੰਦਾ ਇੱਕ Shooter ਫਿਲਮ ਤੇ ਤੁਹਾਨੂੰ ਪਤਾ Shooter ਫਿਲਮ ਆਈ ਸੀ ਪੰਜਾਬ 'ਚ
ਬਿਲਕੁਲ। ਹੂੰ। ਜੀ।
ਸੁੱਖਾ ਕਾਹਲਵਾਂ ਦੀ ਜ਼ਿੰਦਗੀ ਤੇ, Shooter ਫਿਲਮ ਵਾਲਿਆਂ ਤੇ ਪਰਚਾ ਹੋਇਆ।
ਹੂੰ, ਹੂੰ। ਜੀ।
ਤੁਸੀਂ ਦੱਸੋ ਅੱਜ ਉਸ ਪਰਚੇ ਦਾ ਕੀ ਬਣਿਆ?
ਬੜਾ ਕੁਛ ਸ਼ੁਰੂ ਹੋ ਜਾਂਦਾ ਉਹ।
ਨਾ ਨਾ ਨਾ, ਕੈਪਟਨ ਸਰਕਾਰ ਵੇਲੇ ਹੋਇਆ ਸੀਗਾ, ਦੱਸੋ ਉਹਦੇ 'ਚ ਕੀ ਪ੍ਰੋਗਰੈਸ ਹੋਈ ਹੈ?
ਹੂੰ। ਜਿਵੇਂ ਤੁਸੀਂ ਕੱਲ੍ਹ ਦੱਸ ਰਹੇ ਸੀ ਕਿ ਵੀ ਕਈ ਵਾਰੀ ਤਾਂ ਸਰਕਾਰਾਂ ਹੀ ਬਦਲ ਜਾਂਦੀਆਂ ਨੇ।
ਮਤਲਬ ਕਿ ਉਸ ਵੇਲੇ ਰੌਲਾ ਪਿਆ ਕਿਉਂਕਿ ਮਾਮਲਾ ਉਦੋਂ ਭਖਿਆ ਹੋਇਆ ਸੀਗਾ ਕਿ ਜੀ ਹਿੰਸਾਤਮਕ ਜਿਹੜਾ ਕੰਟੈਂਟ ਇਹਨੂੰ ਰੋਕਿਆ ਜਾਵੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲਾ ਰੋਕਿਆ ਜਾਵੇ, ਫਲਾਂ ਢਮਕਾ ਇਹ ਹੈ ਉਹ ਹੈ, ਹਨਾ ਜੀ।
ਹੂੰ। ਜੀ।
ਤਾਂ ਮਤਲਬ ਕਿ ਕੇਸ ਦਰਜ ਕਰ ਦਿੱਤਾ ਫਟਾਫਟ, ਫਿਲਮ ਨੂੰ ਰੋਕ ਦਿੱਤਾ ਗਿਆ, ਉਹ ਭੱਜ ਭਜਾ ਗਏ।
ਹੂੰ। ਜੀ। ਹੂੰ।
ਉਸ ਵੇਲੇ ਅਸੀਂ ਵੀ ਸ਼ੂਟ ਕਰ ਰਹੇ ਸੀਗੇ ਇੱਕ ਫਿਲਮ, ਤਾਂ ਮਤਲਬ ਬਾਅਦ ਦੇ ਵਿੱਚ ਉਹ ਕੇਸ ਕਿਉਂਕਿ ਬਣ ਹੀ ਨਹੀਂ ਕੁਝ ਸਕਦਾ ਸਾਹਿਬ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਨਾ ਡਾਇਰੈਕਸ਼ਨਸ ਹੁੰਦੀਆਂ ਨੇ ਸੁਪਰੀਮ ਕੋਰਟ ਦੀਆਂ, ਹਾਇਰ ਕੋਰਟਸ ਦੀਆਂ, ਜਾਂ ਵਰਡਿਕਟ ਹੁੰਦੇ ਆ ਸਰ, ਉਹਦੇ ਹਵਾਲਿਆਂ ਨਾਲ ਹੀ ਗਾਂਹ ਕੇਸ ਵਧਣਾ ਹੁੰਦਾ।
ਜੀ। ਹੂੰ। ਜੀ, ਜੀ।
ਤਾਂ ਇਹ ਚੀਜ਼ ਜਿਹੜੀ ਮੁਖਤਿਆਰ ਸਿੰਘ ਦੱਸ ਰਹੇ ਆ, ਮੈਨੂੰ ਨਹੀਂ ਪਤਾ, ਮੈਂ ਪੁਸ਼ਟੀ ਨਹੀਂ ਕਰ ਸਕਦਾ, ਪਰ ਇਹ ਚੀਜ਼ਾਂ ਜਿਹੜੀਆਂ ਨੇ ਲੈਂਡਮਾਰਕ ਕੋਈ ਜੱਜਮੈਂਟ ਹੈ, ਵਰਡਿਕਟ ਹੈ, ਕੋਈ ਡਾਇਰੈਕਸ਼ਨ ਹੈ, ਇਹ ਨਜ਼ਰਅੰਦਾਜ਼ ਨਹੀਂ ਹੋ ਸਕਦੀਆਂ।
ਹੂੰ, ਹੂੰ। ਜੀ, ਜੀ। ਹੂੰ।
ਬਹਿਸ ਦੇ ਵਿੱਚ ਇਹਨਾਂ ਚੀਜ਼ਾਂ ਦੇ ਹੀ ਹਵਾਲੇ ਜਿੱਤਦੇ ਹਾਰਦੇ ਆ ਜੀ।
ਬਿਲਕੁਲ। ਜੀ, ਜੀ, ਬਿਲਕੁਲ, ਬਿਲਕੁਲ ਮਿੰਟੂ ਜੀ। ਬਾਕੀ ਦੇਖੋ ਹੁਣ ਸੱਚਮੁੱਚ ਇਹ ਗੱਲ ਤੁਹਾਡੇ ਕਹਿਣ ਵਾਂਗ ਖਿੱਲਰ ਗਈ ਹੈ ਤੇ ਹੁਣ ਕਿੰਨੀ ਕੁ ਖਿੱਲਰਦੀ ਹੈ ਤੇ ਫਿਰ ਕੀ ਇਕੱਠੀ ਹੋ ਕੇ ਵਿੱਚੋਂ ਨਿਕਲਦਾ ਹੈ।
ਹਾਂ ਜੀ, ਖਲਾਰਾ ਤੇ ਹੈ ਹੀ ਹੈ ਸਰ, ਇਹਦੇ 'ਚ ਤੇ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਜੀ, ਖਲਾਰਾ ਤੇ ਬਹੁਤ ਹੈ ਜੀ।
ਜੀ, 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 ਬਿਲਕੁਲ। ਜਟਵੈਰ ਜੀ ਕਹਿ ਰਹੇ ਨੇ ਕਿ ਬਾਬਿਆਂ ਦੇ ਪਰਚੇ ਕਹਿੰਦੇ ਬਹੁਤ ਨੇ, ਰਿਜ਼ਲਟ ਕਿਸੇ ਦਾ ਵੀ ਨਹੀਂ ਆਇਆ। ਨਹੀਂ ਖੈਰ ਆਇਆ, ਐਦਾਂ ਨਹੀਂ ਆਇਆ ਜੀ।
ਅੱਛਾ ਜੀ, ਨਹੀਂ ਰਿਜ਼ਲਟ ਕਿਉਂ ਨਹੀਂ ਆਇਆ? ਅੱਛਾ, ਰਿਜ਼ਲਟ ਦਾ ਹੋਰ ਤੁਹਾਨੂੰ ਦੱਸ ਦੇਣਾ ਮੈਂ, ਰਿਜ਼ਲਟ ਇੱਕ ਹੋਰ ਆਪਣੇ ਗੁਆਂਢੀ ਸੂਬੇ ਵਾਲੇ ਦਾ ਆ ਰਿਹਾ।
ਹੂੰ। ਜੀ।
ਦੋ ਕੇਸ ਆ ਤੇ ਦੋਨੇ ਸੁਣਵਾਈ ਤੇ ਲੱਗ ਗਿਆ, ਡਿਟੇਲ ਅਸੀਂ ਜਲਦੀ ਕੱਢ ਦੇਵਾਂਗੇ, ਪਤਾ ਲੱਗ ਗਿਆ ਸਾਨੂੰ ਤੇ ਡਾਕੂਮੈਂਟ ਮਿਲ ਜਾਣਗੇ ਸਾਨੂੰ ਅੱਜ ਭਲਕ, ਤੇ ਇਹਦਾ ਵੀ ਰਿਜ਼ਲਟ ਆਇਆ।
ਹੂੰ। ਜੀ, ਜੀ।
ਲਓ, ਰਿਜ਼ਲਟ ਪਹਿਲਾਂ ਵੀ ਆ ਗਿਆ।
ਕਿਆ ਬਾਤ। ਹੂੰ।
ਹੁਣ ਰਿਜ਼ਲਟ ਜਿਵੇਂ ਅੱਗੇ ਇੱਕ ਕੇਸ ਦਾ ਆਪਾਂ ਪਹਿਲਾਂ ਹੀ ਦੱਸਤਾ ਸੀਗਾ 2-3 ਦਿਨ ਪਹਿਲਾਂ ਕਿ ਰਿਜ਼ਲਟ ਆ ਰਿਹਾ ਹੈ, ਤਾਂ ਰਿਜ਼ਲਟ ਆਇਆ ਸੀਗਾ ਸੋਮਵਾਰ 10 ਵੱਜ ਕੇ ਸ਼ਾਇਦ 34 ਮਿੰਟ ਤੇ।
ਜੀ। ਹੂੰ। ਜੀ।
ਤਾਂ ਰਿਜ਼ਲਟ ਜੋ ਆਇਆ ਸੀ ਸਭ ਨੂੰ ਪਤਾ ਹੈ, ਅਸੀਂ ਸੰਕੇਤ ਦੇ ਦਿੱਤਾ ਸੀ।
ਹੂੰ।
ਹੁਣ ਸਿੱਧੇ ਦੋਵਾਂ 'ਚ ਹੀ ਰਿਜ਼ਲਟ ਆ ਸਕਦੇ ਆ, ਸੰਕੇਤ ਸਮਝੋ, ਦੋਵਾਂ 'ਚ ਹੀ ਰਿਜ਼ਲਟ ਆ ਸਕਦੇ ਆ।
ਜੀ, ਬਸ ਸੰਕੇਤ ਸਮਝੋ ਤੇ ਬਾਕੀ ਇੱਥੇ ਹੈ। ਜੀ, ਜੀ, ਜੀ।
ਤਾਂ ਪਰ ਪਹਿਲਾ ਰਿਜ਼ਲਟ ਜਿਹੜਾ ਤੁਸੀਂ ਦੇਖਿਆ ਹੀ ਹੈ, ਜਿਹਦੇ ਤੋਂ ਬਾਅਦ ਇੱਕ ਹਿੰਸਾ ਵੀ ਫੈਲੀ ਸੀਗੀ, ਆਸਾਰਾਮ ਦਾ ਵੀ ਰਿਜ਼ਲਟ ਆਇਆ, ਆਸਾਰਾਮ ਦੇ ਮੁੰਡੇ ਦਾ ਵੀ ਰਿਜ਼ਲਟ ਆਇਆ ਸਾਹਿਬ, ਬਹੁਤ ਸਾਰੇ ਇਸ ਤਰ੍ਹਾਂ ਦੇ ਆਏ ਆ।
ਬਿਲਕੁਲ। ਜੀ। ਹੂੰ, ਨਹੀਂ ਰਿਜ਼ਲਟ ਬਹੁਤ ਆਏ ਖੈਰ ਇੱਦਾਂ ਨਹੀਂ।
ਉਹ ਇੱਕ ਉਹ ਉਧਰ ਜਿਹੜਾ ਉਹ ਆਪਦਾ ਕਲਾਸ਼ਾ ਦੇਸ਼ ਬਣਾਈ ਫਿਰਦਾ, ਉਹਨੂੰ ਵੀ ਇੱਥੋਂ ਭੱਜਣਾ ਪਿਆ।
ਜੀ।
ਇੱਕ ਹੋਰ ਸੀਗਾ ਦਿੱਲੀ ਦੇ ਵਿੱਚ ਆਸ਼ਰਮ 'ਚ, ਉਹਨੇ ਵੀ ਬੜਾ ਗੰਦ ਪਾਇਆ ਸੀਗਾ।
ਹੂੰ।
ਉਹ ਮਹਾਵਿਦਿਆਲਿਆ ਚਲਾਉਂਦਾ ਸੀਗਾ ਅਧਿਆਤਮ ਦਾ, ਉਹਨੇ ਵੀ ਬੜਾ ਸ਼ੋਸ਼ਣ ਕੀਤਾ, ਮੁੜ ਕੇ ਉਹ ਵੀ ਅੱਜ ਤੱਕ ਭਗੌੜਾ।
ਜੀ ਜੀ। ਹੂੰ। ਬਿਲਕੁਲ।
ਫਲੈਰੀ ਬਾਬਾ ਹੁੰਦਾ ਸੀ, ਬਥੇਰਿਆਂ ਨਾਲ ਹੋਈਆਂ, ਬਥੇਰਿਆਂ ਨਾਲ ਜੀ।
ਬਹੁਤ ਬਹੁਤ ਬਾਬਿਆਂ ਦੇ, ਬਿਲਕੁਲ ਜੀ। ਤੇ ਇਹ ਸਭ ਤੋਂ ਇੰਟਰਸਟਿੰਗ ਚੀਜ਼ਾਂ ਵੀ ਲੋਕਾਂ ਵਾਸਤੇ ਬਣ ਜਾਂਦੀਆਂ ਉਹਨਾਂ ਦੇ ਨਿਕਲ।
ਫਲਹਾਰੀ ਬਾਬਾ, ਫਲੈਰੀ ਬਾਬਾ, ਫਲਹਾਰੀ ਬਾਬਾ ਕਹਿੰਦੇ ਉਹ ਇਕੱਲੇ ਫਲ ਹੀ ਖਾਂਦਾ, ਤੇ ਮੁੜ ਕੇ ਉਹਨੇ ਜਿਹੜੇ ਕਰਤੂਤਾਂ ਦੇ ਫਲ ਦਿਖਾਏ ਆ ਨਾ, ਉਹ ਵੀ ਬੜੇ ਗੰਦੇ ਨਿਕਲੇ ਆ।
ਜੀ ਜੀ ਜੀ। ਹੂੰ। <laughs> ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਮਾਨਦਾਰ ਤਫਤੀਸ਼ ਹੋਵੇ ਤੇ ਇਮਾਨਦਾਰੀ ਨਾਲ ਸਬੂਤ ਪੇਸ਼ ਕੀਤੇ ਜਾਣ ਤੇ ਕਹਿੰਦੇ ਬਚਾ ਨਹੀਂ ਸਕਦਾ ਕੋਈ।
ਬਿਲਕੁਲ ਆਹ ਗੱਲ ਬੱਲੀ ਸਾਹਿਬ ਦੀ ਬਹੁਤ ਬਿਹਤਰ ਹੈ ਕਿ ਅਸੀਂ ਨਾ ਪਤਾ ਕੀ ਆ, ਰਣਜੀਤ ਸਿੰਘ dhadrianwale ਦੇ ਜਿਹੜੇ ਵਿਰੋਧੀ ਆ ਉਹ ਵੀ ਜੱਜਮੈਂਟਲ, ਜਿਹੜੇ ਸਮਰਥਕ ਹੈ ਉਹ ਵੀ ਜੱਜਮੈਂਟਲ।
ਜੀ। ਹੂੰ। ਉਹ ਵੀ ਜੱਜਮੈਂਟਲ, ਬਿਲਕੁਲ।
ਬੈਲੈਂਸਡ ਅਪਰੋਚ ਹੋਣੀ ਚਾਹੀਦੀ ਹੈ ਕਿ ਭਾਈ ਸਾਹਿਬ ਜੇ ਕੋਈ ਬੇਦੋਸ਼ ਹੈ ਤਾਂ ਬੇਦਾਗ ਨਿਕਲਣ ਦਿਓ, ਤੇ ਜੇ ਕਿਸੇ ਦਾ ਦੋਸ਼ ਆ ਫਿਰ ਚਾਹੇ ਉਹ ਜਿੱਡਾ ਮਰਜ਼ੀ ਡਾਢਾ ਆ ਫਿਰ ਉਹਨੂੰ ਰਗੜ ਕੇ ਰੱਖ ਦਿਓ।
ਹੂੰ। ਜੀ ਜੀ। ਹੂੰ। ਬਿਲਕੁਲ ਬਿਲਕੁਲ।
ਪਰ ਇੱਥੇ ਕੀ ਆ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਿਜ਼ਲਟ ਉੱਥੋਂ ਵੀ ਆ ਸਕਦਾ, ਉਹ ਸਿਆਸਤ ਕਰਦੀ।
ਜੀ। ਬਿਲਕੁਲ।
ਤੇ ਇਹ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੈ ਕਿ ਜੁਡੀਸ਼ਰੀ ਦਾ ਹਾਲ ਤੁਸੀਂ ਦੇਖਿਆ ਹੀ ਹੈ ਨਾ, ਉਹ ਜੱਜ ਸਾਹਿਬ ਦਾ ਹੁਣ ਕੀ ਹਾਲ ਹੋਣ ਡਿਆ ਜੁਡੀਸ਼ਰੀ 'ਚ।
ਹੂੰ। ਜੀ।
ਬਹੁਤ ਮੈਂ ਕਹਿੰਦਾ ਕਿ ਇਹ ਨਹੀਂ ਹੈ ਕਿ ਸਾਰੀ ਜੁਡੀਸ਼ਰੀ ਇੱਕੋ ਜਿਹੀ ਆ, ਪਰ ਬਹੁਤ ਗੰਦੀਆਂ ਮੱਛੀਆਂ ਜਿਹੜੀਆਂ ਨੇ ਤਲਾਬ ਨੂੰ ਕਹਿ ਲਓ ਬਦਨਾਮ ਕਰ ਰਹੀਆਂ, ਇਹ ਕਹਿਣ 'ਚ ਕੋਈ ਵੈਸੇ ਇਹ ਕਹਿੰਦਾ ਕਹਿੰਦਾ ਅੱਗੇ ਉਹ ਸਾਡਾ ਗੁਆਂਢੀ ਸੀ ਸੇਖੋਂ ਸਾਹਿਬ, ਸਾਬਕਾ ਡੀਐਸਪੀ, ਉਹ ਵੇਖ ਲਓ ਕਿੱਥੇ ਚਲਾ ਗਿਆ ਸੀਗਾ।
ਹੂੰ। ਜੀ ਜੀ ਜੀ। ਹੂੰ ਹੂੰ। ਬਿਲਕੁਲ ਬਿਲਕੁਲ। ਜੀ। ਜੀ।
ਪਰ ਕਈ ਵਾਰ ਗੱਲਾਂ ਜਿਹੜੀਆਂ ਕਹਿਣੀਆਂ ਪੈਂਦੀਆਂ।
ਜੀ ਜੀ ਜੀ। ਨਿਰਮਲ ਜੀ, ਬਿਲਕੁਲ ਆਪਾਂ ਗੱਲਬਾਤ ਕਰਾਂਗੇ ਅਸੀਂ ਥੋੜ੍ਹਾ ਜਿਹਾ, ਹੁਣ ਤੁਸੀਂ ਸਬਰ ਰੱਖੋ, ਫਿਰ ਪੂਰੀ ਡਿਟੇਲ ਦੇ ਵਿੱਚ ਹੀ ਤੁਹਾਨੂੰ ਦੱਸਣਗੇ ਮਿੰਟੂ ਜੀ ਨਾ, ਫਿਰ ਆਪਾਂ ਗੱਲਬਾਤ ਕਰਾਂਗੇ।
ਹਾਂਜੀ, ਦੱਸ ਦਿਆਂਗੇ ਜੀ, ਮੈਨੂੰ ਡਾਕੂਮੈਂਟ ਮਿਲ ਲੈਣ ਦਿਓ, ਸ਼ਾਮ ਨੂੰ ਸ਼ਾਇਦ ਕਢਾ ਲਾਂਗੇ ਆਪਾਂ।
ਜੀ। ਹੂੰ।
ਤੇ ਕਿਉਂਕਿ ਦੇਖੋ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ ਸਰ, ਐਵੀਡੈਂਸ਼ੀਅਲ ਜਾਂ ਫੈਕਚੁਅਲ ਰਹਿਣ ਤਾਂ ਬਿਹਤਰ ਆ।
ਹੂੰ।
ਤੁੱਕੇ ਮਾਰੀ ਆਪਾਂ ਐਵੇਂ ਕਰੀ ਜਾਈਏ ਬਹੁਤੀ ਉਹ ਹੁੰਦਾ ਨਹੀਂ ਆਪ, ਕਿਉਂਕਿ ਆਡੀਅੰਸ ਹੈ ਜੁੜਦੀ ਹੈ, ਸਾਡਾ ਵੀ ਹੁੰਦਾ ਕਿ ਯਾਰ ਅਸੀਂ ਉਨੀ ਕੁ ਗੱਲ ਰੱਖ ਦਈਏ ਕਿ ਅਸੀਂ ਵੀ ਇੰਗੇਜਡ ਕਰ ਲਈਏ ਦਲਜੀਤ ਵਾਂਗੂ ਵੀ ਆਹ ਹੋਣਾ, ਜਾਂ ਸਾਡੀ ਆਡੀਅੰਸ ਨੂੰ ਅਸੀਂ ਇੱਕ ਸੰਕੇਤ ਦੇ ਦਈਏ, ਉਹਨਾਂ ਨੂੰ ਅਪਡੇਟ ਕਰ ਦਈਏ ਕਿ ਆਹ ਜਿਹੜੀ ਖਬਰ ਹੈ ਹਾਲੇ ਤੱਕ, ਕਿਉਂਕਿ ਆਪਾਂ ਰੌਲਾ ਉਹਨਾਂ ਨਹੀਂ, ਬ੍ਰੇਕਿੰਗ ਜੀ ਇਹ ਹੈ ਵਾਹ ਹੈ, ਉੱਥੇ ਮੈਂ ਲੈ ਕੇ ਇੱਕ ਇੱਦਾਂ ਦਾ ਕਾਗਜ਼ ਜਾਂ ਬਹਿ ਜਾਵਾਂ, ਕੋਈ ਆਪਦੇ ਪੇਜ ਤੇ ਵੀਡੀਓ ਬਣਾ ਕੇ ਪਾ ਦੇਵਾਂ, ਵੀ ਮੇਰਾ ਉਹ ਨਹੀਂ ਹੈ ਸਰ।
ਜੀ। ਆਹੋ, ਸਹੀ ਗੱਲ। ਜੀ। ਹੂੰ ਹੂੰ। ਹੂੰ ਹੂੰ ਹੂੰ। ਜੀ ਜੀ। ਹੂੰ।
ਅਸੀਂ ਦਸਤਾਵੇਜ਼ ਹਾਸਲ ਕਰਾਂਗੇ, ਸੁਣਵਾਈ ਦੀ ਤਰੀਕ ਦੱਸਾਂਗੇ ਬਕਾਇਦਾ ਤੁਹਾਨੂੰ, ਫਿਰ ਜੋ ਹੀਅਰਿੰਗ ਹੋ ਰਹੀ ਆ ਉਹਦੇ 'ਚ ਏਜੰਸੀ ਜਾਨੀ ਪਾਰਟੀ ਜਿਹੜੀ ਉਹ ਕੀ ਕਹਿ ਰਹੀ ਆ, ਐਨ ਮਤਲਬ ਕਿ ਜਚਾ ਕੇ ਗੱਲ ਕਰੀਏ ਫਿਰ ਮਜ਼ਾ ਆਉਂਦਾ।
ਹੂੰ। ਜੀ ਜੀ।
ਐਵੇਂ ਹੋਛਾਪਣ ਜਿਹੜਾ ਕੱਲ੍ਹ ਨੂੰ ਸਾਡੇ ਗਲ 'ਚ ਵੀ ਰੱਸਾ ਪਿਆ ਹੋਵੇ ਤੇ ਤੁਸੀਂ ਲੱਭਦੇ ਫਿਰ ਮਿੰਟੂ ਕਿੱਥੇ ਯਾਰ, ਅੱਜ ਆਏ ਨਹੀਂ 3:30, ਤੇ ਉਹ ਕਹਿਣ ਵੀ ਉੱਥੇ ਉੱਥੇ ਬੈਠਾ।
ਬਿਲਕੁਲ ਜੀ। <laughs> ਇਹ ਤਾਂ 2 ਮਿੰਟਾਂ ਪਿੱਛੇ ਆਪਣੇ ਦਰਸ਼ਕ ਆਪਾਂ ਨੂੰ ਕਹਿਣ ਲੱਗ ਜਾਂਦੇ ਵੀ ਤੁਸੀਂ ਲੇਟ ਹੋ ਗਏ ਹੋ।
<laughs> ਜੀ ਜੀ।
ਜੀ ਖੈਰ, ਆਪਾਂ ਬਿਲਕੁਲ ਇਹਨਾਂ ਚੀਜ਼ਾਂ ਤੇ ਗੱਲਬਾਤ ਹੁੰਦੀ ਰਹਿਣੀ ਮਿੰਟੂ ਜੀ, ਆਪਣਾ ਕੰਮ ਹੀ ਇਹ ਹੈ, ਕੋਈ ਹੋਰ ਨਵੀਂ ਖਬਰ ਆਊਗੀ ਤੇ ਉਸ ਤੇ ਆਪਾਂ ਵਿਚਾਰ ਜ਼ਰੂਰ ਕਰਾਂਗੇ।
ਇੱਕੋ ਕਮੈਂਟ ਬਾਈ ਦਾ ਫਲॉप ਬਾਈ ਜੀ, ਉਹ ਫਿਰ ਪਹੁੰਚ ਗਏ ਨੇ ਤੇ
ਚਲੋ ਤੁਸੀਂ ਲੈ ਲਓ ਕਮੈਂਟ, ਉਹਨਾਂ ਨੂੰ ਸ਼ਾਂਤ ਕਰੋ ਵੀਰੇ ਥੋੜਾ ਜਿਹਾ ਸ਼ਾਂਤ ਹੋ ਸਰ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ, ਲੈ ਲਓ ਕਮੈਂਟ, ਕਿੱਡੀ ਕੁ ਗੱਲ ਹੈ।
ਉਹਨਾਂ ਚਿਰ ਸ਼ਾਂਤ ਹੋਣਾ ਹੀ ਨਹੀਂ ਮਿੰਟੂ ਜੀ ਉਹਨਾਂ ਨੇ। ਜੀ ਜੀ, ਮੈਨੂੰ ਮੌਕੇ ਨਹੀਂ ਦੇ ਰਹੇ ਜੀ।
ਹਾਂਜੀ ਹਾਂਜੀ, ਤੁਸੀਂ ਕਮੈਂਟ ਪੜ੍ਹਨ ਜੋਗਾ ਟਾਈਮ ਤੇ ਦਿਓ ਨਾ ਵੀਰ।
ਇਹ ਕਹਿ ਰਹੇ ਨੇ ਕਿ ਕੈਨੇਡਾ ਜੀ, ਕੈਨੇਡਾ ਵਿੱਚ ਪੰਜਾਬੀ ਮੁੰਡਿਆਂ ਦੀ ਮੌਤ ਦੀ ਜ਼ਿੰਮੇਵਾਰ ਕਹਿੰਦੇ ਪੰਜਾਬ ਤੇ ਇੰਡੀਅਨ ਗਵਰਨਮੈਂਟ ਹੈ, ਮੁਰਦਾਬਾਦ ਹੈ, ਤੇ ਇੱਥੇ ਕੰਮ ਕਾਰ ਕਹਿੰਦੇ ਹੁੰਦਾ ਨਹੀਂ, ਸਾਨੂੰ ਬਾਹਰ ਬਾਹਰ ਧੱਕੇ ਖਾਣੇ ਪੈਂਦੇ ਆ।
ਹਾਂ ਦੀ ਜੀ, ਲੱਭੋ ਲਬਾਬ ਕੀ ਹੈ, ਤੁਸੀਂ ਨਾ ਥੋੜੇ ਜਿਹੇ ਉਲਝ ਜਾਂਦੇ ਹੋ।
ਹੂੰ
ਉਹਨਾਂ ਦੇ ਕਹਿਣ ਦਾ ਮਤਲਬ ਕੀ ਹੈ?
ਜੀ। ਹੂੰ
ਹੁਣ ਉੱਥੇ ਫਾਇਰਿੰਗ ਹੋਈ, ਮੁੰਡਾ ਜੌਬ ਕਰਦਾ ਜਿਹੜਾ ਸੀਗਾ ਇੱਕ, ਸ਼ਾਇਦ ਉਹ ਮਰਿਆ, ਇਹ ਕੁਝ ਦਿਨ ਪਹਿਲਾਂ ਦੀ ਗੱਲ ਆ।
ਹੂੰ ਜੀ।
ਇੱਕ ਸ਼ਾਇਦ ਹੋਰ ਘਟਨਾ ਵਾਪਰੀ ਹੈ। ਉੱਥੇ ਕੀ ਹੋਇਆ ਕਿ ਦੋ ਮੁੰਡੇ ਰਾਤ ਨੂੰ ਬਰਫ਼ ਹਟਾ ਰਹੇ ਸੀ। ਹੁਣ ਬਰਫ਼ ਪੈਣ ਡਈ ਆ ਨਾ, ਕੈਨੇਡਾ ਦੇ ਬਹੁਤ ਸਾਰੇ ਇਲਾਕਿਆਂ 'ਚ ਬਰਫ਼ ਪੈਂਦੀ ਹੈ ਇਹਨਾਂ ਦਿਨਾਂ 'ਚ।
ਹੂੰ ਹੂੰ ਜੀ ਜੀ।
ਉੱਥੇ ਆ ਕੇ ਸ਼ੂਟਿੰਗ, ਮਤਲਬ ਕਿ ਸ਼ੂਟਰ ਆਉਂਦੇ ਆ, ਗੋਲੀਆਂ ਚਲਾ ਦਿੰਦੇ ਆ।
ਹੂੰ
ਗੋਲੀਆਂ ਜਦੋਂ ਚੱਲਦੀਆਂ, ਦੋਵੇਂ ਵਿਚਾਰੇ ਭੱਜਦੇ ਆ, ਬੱਚੇ ਆ ਯਾਰ 20 25 ਸਾਲ ਦੇ, ਦਿਲ ਦੁਖਦਾ ਆ। ਉਹ ਇੱਕ ਗੋਲੀ ਜਿਹੜੀ ਹੈ ਉਹ ਮੁੰਡੇ ਨੂੰ ਲੱਗਦੀ ਆ ਤੇ ਉਹ ਮਰ ਜਾਂਦਾ।
ਹੂੰ
ਦੂਜੇ ਨੂੰ ਵੀ ਲੱਗੀ, ਉਹ ਭੱਜ ਕੇ ਅੰਦਰ ਚਲੇ ਜਾਂਦਾ, ਬਚ ਜਾਂਦਾ।
ਜੀ।
ਠੀਕ ਹੈ। ਉਸ ਤੋਂ ਬਾਅਦ ਇਹ ਸ਼ਾਇਦ ਘਟਨਾ ਐਡਮੰਟਨ ਦੀ ਹੈ ਜੇ ਮੈਂ ਨਹੀਂ ਭੁੱਲਦਾ, ਕਿਉਂਕਿ ਕੈਨੇਡਾ ਨਾਲ ਵਾਹ ਵਾਸਤਾ ਹੈਗਾ ਮੇਰਾ।
ਹੂੰ ਜੀ।
ਤਾਂ ਉਸ ਤੋਂ ਬਾਅਦ ਪਤਾ ਲੱਗਦਾ ਕਿ ਅਸਲ ਦੇ ਵਿੱਚ ਜਿਸ ਬੰਦੇ ਦੀ ਉਹ ਪ੍ਰਾਪਰਟੀ ਸੀ, ਘਰ ਸੀ, ਉਹਨੂੰ ਵਸੂਲੀ ਵਾਸਤੇ ਥ੍ਰੈਟ ਵਗੈਰਾ ਸੀ।
ਹੂੰ
ਕੈਲਡਨ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਦਾ ਕੋਈ ਮਾਮਲਾ ਸੀਗਾ, ਤਾਂ ਉਹ ਇੱਥੇ ਵੀ ਪ੍ਰਾਪਰਟੀ ਸੀ।
ਜੀ।
ਤਾਂ ਤੁਸੀਂ ਇਹ ਸੋਚ ਕੇ ਦੇਖੋ ਕਿ ਜੇ ਮੰਨ ਲਓ ਭੁਲੇਖੇ 'ਚ ਹੀ ਮਾਰ ਗਏ ਨੇ, ਪਰ ਮਾਪਿਆਂ ਦਾ ਹੁਣ ਕੀ ਕਸੂਰ?
ਹੂੰ ਮਾਪਿਆਂ ਦਾ, ਬਿਲਕੁਲ।
ਅਰੇ ਸਰ, ਤੁਸੀਂ ਕੈਨੇਡਾ ਦੀ ਗੱਲ ਕੀਤੀ ਆ, ਹੁਣ ਮੈਨੂੰ ਯਾਦ ਆ ਗਿਆ, ਪੰਜ ਫੜੇ ਨੇ।
ਹੂੰ।